ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਹੋ ਗਿਆ ਹੈ। ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਬਿਗਲ ਵੱਜ ਗਿਆ। ਕਿਹੜੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਕੀ ਗਜ਼ਟ ਨੋਟੀਫਿਕੇਸ਼ਨ ਹੋਇਆ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਵੱਡੀ ਤੇ ਅਹਿਮ ਖਬਰ ਤੁਹਾਡੇ ਤੱਕ ਲੈ ਕੇ ਪਹੁੰਚੇ ਹਾਂ ਕਿ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਦੱਸਣੀ ਹੈ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਲੱਗਦਾ ਹੈ ਕਿ ਚੋਣਾਂ ਵਾਲੇ ਮੋੜ ਚੋਂ ਬਾਹਰ ਨਹੀਂ ਆ ਸਕਦਾ। ਕਦੇ ਜਿਮਨੀ ਚੋਣਾਂ, ਕਦੇ ਪੰਚਾਇਤੀ ਚੋਣਾਂ, ਕਦੇ ਨਗਰ ਨਿਗਮ ਤੇ ਨਗਰ ਪਾਲਿਕਾ ਦੀਆਂ ਚੋਣਾਂ, ਕਦੇ ਨਗਰ ਪੰਚਾਇਤਾਂ ਦੀਆਂ ਚੋਣਾਂ, ਚੋਣਾਂ ਤੇ ਚੋਣਾਂ, ਠਾ ਚੋਣਾਂ, ਤੇ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਵੀ ਬਿਗਲ ਜਿਹੜਾ ਉਹ ਵੱਜ ਚੁੱਕਿਆ ਹੈ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਗਜ਼ਟ ਨੋਟੀਫਿਕੇਸ਼ਨ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਜਿਹੜੀ ਤਰੀਕ ਮਿੱਥੀ ਗਈ ਹੈ ਉਹ ਹੈ ਇਕੱਤੀ ਮਈ। ਇਕੱਤੀ ਮਈ ਨੂੰ ਜਿਹੜੀਆਂ ਨੇ ਵੋਟਾਂ ਪਵਾਈਆਂ ਜਾਣਗੀਆਂ। ਪੰਜਾਬ ਦੀਆਂ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇਕੱਤੀ ਮਈ ਨੂੰ ਹੋਣਗੀਆਂ। ਪੰਜਾਬ ਸਰਕਾਰ ਦੇ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਜਿਹੜਾ ਗਜ਼ਟ ਨੋਟੀਫਿਕੇਸ਼ਨ ਹੋਇਆ, ਪੰਜਾਬ ਗਵਰਨਮੈਂਟ ਗਜ਼ਟ ਜਿਹੜਾ ਹੈ ਐਕਸਟਰਨਲ ਫਰਵਰੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇਹ ਜਾਰੀ ਕਰ ਦਿੱਤਾ ਗਿਆ ਸੀਗਾ। ਤਾਂ ਇਹਦੇ ਅਨੁਸਾਰ ਪੰਜਾਬ ਸਰਕਾਰ ਦਾ ਜਿਹੜਾ ਜਿਹੜੀ ਇਹ ਸਾਰੀ ਐਕਸਰਸਾਈਜ਼ ਹੈ ਹੋਣੀ ਹੈ। ਪੰਜਾਬ ਸਰਕਾਰ ਨੇ ਜਿਹੜੀਆਂ ਨੇ ਆਪਣੀਆਂ ਸ਼ਕਤੀਆਂ ਦੀਆਂ ਵਰਤੋਂ ਕਰਦਿਆਂ ਹੋਇਆਂ ਜਿਹੜਾ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ, ਪੰਜਾਬ ਐਕਟ ਨੌ ਜਿਹੜਾ ਹੈ ਉੱਨੀ ਸੌ ਚੁਰਾਨਵੇਂ ਦਾ, ਉਹਦੇ ਅਧੀਨ ਜਿਹੜੀ ਕਾਰਵਾਈ ਪਾਈ ਹੈ ਤੇ ਪੰਜਾਬ ਦੇ ਗਵਰਨਰ ਨੇ ਜਿਹੜਾ ਆ ਉਹ ਕੀਤ ਕਿਹਾ ਹੈ ਕਿ ਜਿਹੜੇ ਜਨਰਲ ਇਲੈਕਸ਼ਨ ਨੇ, ਮੈਂਬਰ ਆ ਜਿਹੜੇ ਨੇ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਚੁਣੇ ਜਾਣੇ ਨੇ ਤੇ ਇਹ ਇਕੱਤੀ ਮਈ ਨੂੰ ਚੋਣਾਂ ਹੋਣਗੀਆਂ। ਪੰਜਾਬ ਦੇ ਵਿੱਚ ਲਗਭਗ ਦੋ ਸੌ ਦੇ ਨੇੜੇ ਤੇੜੇ ਬਲਾਕ ਸਮਤੀਆਂ ਨੇਗੀਆਂ ਤੇ ਇਸੇ ਨਾਲ ਹੀ ਹੁਣ ਜਿੰਨੇ ਜ਼ਿਲ੍ਹੇ ਨੇ ਉਨੇ ਜ਼ਿਲ੍ਹਾ ਪ੍ਰੀਸ਼ਦਾਂ ਨੇਗੀਆਂ। ਲਗਭਗ ਤੇਈ ਜ਼ਿਲ੍ਹੇ ਨੇ ਪੰਜਾਬ ਦੇ ਇਸ ਸਮੇਂ, ਜੇ ਮੈਂ ਗਲਤ ਨਹੀਂ ਤਾਂ ਡਾਟੇ ਦੇ ਅੰਦਰ, ਤਾਂ ਉਨੇ ਹੀ ਜ਼ਿਲ੍ਹਾ ਪ੍ਰੀਸ਼ਦਾਂ ਨੇਗੀਆਂ। ਖਾਸ ਕਰਕੇ ਵੱਡੇ ਜ਼ਿਲ੍ਹੇ ਨੇ ਜਿਹਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ, ਸੰਗਰੂਰ, ਪਟਿਆਲਾ, ਬਠਿੰਡਾ ਵਰਗੇ ਉਹ ਵੱਡੇ ਜ਼ਿਲ੍ਹੇ ਨੇ। ਛੋਟੇ ਜ਼ਿਲ੍ਹਿਆਂ 'ਚ ਮੋਹਾਲੀ, ਤਰਨਤਾਰਨ, ਬਰਨਾਲਾ, ਮਲੇਰਕੋਟਲਾ ਇਹ ਛੋਟੇ ਜ਼ਿਲ੍ਹੇ ਨੇ, ਫਤਿਹਗੜ੍ਹ ਸਾਹਿਬ, ਨਵਾਂਸ਼ਹਿਰ ਇਹ ਛੋਟੇ ਜ਼ਿਲ੍ਹਿਆਂ 'ਚ ਗਿਣੇ ਜਾਂਦੇ ਆ। ਤਾਂ ਇਹਨਾਂ ਦੇ ਵਿੱਚ ਜਿਹੜਾ ਉਹ ਹੁਣ ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ। ਅਮੂਮਨ ਸਾਰੀਆਂ ਪਾਰਟੀਆਂ ਇਹ ਚੋਣਾਂ ਜਿਹੜੀਆਂ ਨੇ ਉਹ ਆਪਣੇ ਚੋਣ ਨਿਸ਼ਾਨ ਤੇ, ਇਲੈਕਸ਼ਨ ਸਿੰਬਲ ਤੇ ਲੜਦੀਆਂ ਨੇਗੀਆਂ। ਕਾਂਗਰਸ ਆਪਣੇ ਤੇ, ਅਕਾਲੀ ਦਲ ਆਪਣੇ ਤੇ, ਭਾਜਪਾ ਆਪਣੇ ਤੇ, ਤੇ ਨਵੀਂ ਪਾਰਟੀ ਆਮ ਆਦਮੀ ਆਪਣੇ ਤੇ ਲੜੂਗੀ ਤੇ ਪੁਰਾਣੀਆਂ ਪਾਰਟੀਆਂ ਜਿਹਦੇ 'ਚ ਖੱਬੇ ਪੱਖੀ ਪਾਰਟੀਆਂ ਨੇ ਉਹ ਅਮੂਮਨ ਆਪਣੇ ਚੋਣ ਨਿਸ਼ਾਨਾਂ ਦੇ ਉੱਤੇ ਹੀ ਚੋਣ ਲੜਦੀਆਂ ਨੇ। ਵੱਡੀ ਗੱਲ ਇਹ ਹੈ ਕਿ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਇਕੱਤੀ ਮਈ ਨੂੰ ਹੋਣਗੀਆਂ। ਬਿਗਲ ਵੱਜ ਚੁੱਕਿਆ ਹੈ। ਤਿਆਰੀਆਂ ਖਿੱਚ ਲੈਣ ਚਾਹਵਾਨ ਲੜਨ ਦੀਆਂ ਜਿਹੜੀਆਂ ਜਿਹੜੀਆਂ ਤਿਆਰੀਆਂ ਨੇ ਉਹ ਹੁਣ ਤੋਂ ਸ਼ੁਰੂ ਕਰ ਦੇਣ। ਪੰਚਾਇਤ ਸੰਮਤੀ ਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ, ਪੰਜਾਬ ਸਰਕਾਰ ਨੇ ਐਲਾਨ ਕਰਤਾ, ਗਜ਼ਟ ਨੋਟੀਫਿਕੇਸ਼ਨ ਇਹਦਾ ਜਾਰੀ ਹੋ ਚੁੱਕਿਆ ਹੈ। ਤਰੀਕ ਜਿਹੜੀ ਹੈ ਉਹ ਇਕੱਤੀ ਮਈ ਹੈ। ਇਕੱਤੀ ਮਈ ਨੂੰ ਜਿਹੜਾ ਇਹ ਵੋਟਾਂ ਪਾਈਆਂ ਜਾਣਗੀਆਂ, ਵੋਟਾਂ ਹੋਣਗੀਆਂ, ਚੋਣਾਂ ਪਾ ਹੋਣਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ। ਆਮ ਆਦਮੀ ਪਾਰਟੀ, ਕਾਂਗਰਸ, akalidal, bjp ਸਣੇ ਖੱਬੇ ਪੱਖੀ ਪਾਰਟੀਆਂ ਆਪਣਾ ਕੀ ਰੋਲ ਅਦਾ ਕਰਦੀਆਂ ਨੇ, ਵੇਖਣ ਵਾਲੀ ਗੱਲ ਹੋਵੇਗੀ। ਪਰ ਲਗਾਤਾਰ ਪੰਜਾਬ ਜਿਹੜਾ ਉਹ ਚੋਣਾਂ ਦੇ ਮਾਹੌਲ ਦੇ ਵਿੱਚ ਜਿਹੜਾ ਉਹ ਗੁਜ਼ਰ ਰਿਹਾ ਆ। ਚੋਣ ਕਮਿਸ਼ਨ, ਸੂਬਾਈ ਚੋਣ ਕਮਿਸ਼ਨ ਕਦੋਂ ਇਹਦੇ ਬਾਰੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦਾ ਹੈ, ਚੋਣ ਜਾਬਤਾ ਲਾਉਂਦਾ ਹੈ, ਇੱਕ ਵਾਰ ਫਿਰ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ।